ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾੜਾ ਭਾਈਕਿਆਂ ਦੇ ਵਿੱਚ। ਵਾੜਾ ਭਾਈਕਾ ਪਿੰਡ ਆ ਜਿਹੜਾ ਮਿੱਤਰੋ ਜੌੜੀਆਂ ਨਹਿਰਾਂ ਵਾਲਾ ਪਿੰਡ ਆ, ਤੇ ਜਦੋਂ ਤੁਸੀਂ ਮੁੱਦਕੀ ਤੋਂ ਜਾਂਦੇ ਆ ਫਿਰੋਜ਼ਪੁਰ ਨੂੰ ਤੇ ਉਸ ਰੋਡ ਦੇ ਉੱਤੇ ਜਦੋਂ ਤੁਸੀਂ ਮੰਨ ਲਓ ਲੋਹਾਮ ਪਿੰਡ ਦੇ ਵਿੱਚ ਆਉਂਦਾ, ਪਹਿਲਾ ਪਿੰਡ ਆਉਂਦਾ ਵਾ ਜਦੋਂ ਮੁੱਦਕੀ ਤੋਂ ਆਉਂਦੇ ਆਪਾਂ ਲੋਹਾਮ, ਤੇ ਲੋਹਾਮ ਤੋਂ ਬਾਅਦ ਦੂਜਾ ਪਿੰਡ ਆਉਂਦਾ ਵਾ ਜਿਹੜਾ ਉਹ ਵਾੜਾ ਭਾਈਕਾ, ਤੇ ਤੀਜਾ ਪਿੰਡ ਰੋਡ ਦੇ ਉੱਤੇ ਆ ਜਾਂਦਾ ਵਾ ਸ਼ਹਿਜ਼ਾਦੀ ਮਿੱਤਰੋ, ਤੇ ਚੌਥਾ ਪਿੰਡ ਆ ਜਾਂਦਾ ਵਾ ਮਿਸ਼ਰੀ ਵਾਲਾ ਮਿੱਤਰੋ, ਤੇ ਉਦੋਂ ਬਾਂਹ ਵੱਡਾ ਜਿਹੜਾ ਹਾਈਵੇ ਫੜਿਆ ਜਾਂਦਾ ਵਾ।
ਬਣਾ
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪੰਮਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ।
ਟਾਵਾਂ ਮੜੀ।
ਵੀ ਜਿਹੜੇ ਭਰਾ ਇਹ ਕਹਿੰਦੇ ਹੁੰਦੇ ਸੀ ਮਹਿੰਗੀਆਂ ਗਾਈਆਂ ਹੀ ਰੋਜ਼ ਵਿਖਾਈ ਜਾਂਦਾ, ਅੱਜ ਇੱਕ ਭਰਾ ਉਹਨਾਂ ਭਰਾਵਾਂ ਦੇ ਲਈ ਆ ਜਿਨ੍ਹਾਂ ਨੇ ਦੁੱਧ ਪੀਣ ਨੂੰ ਗਾਂ ਲੈਣੀ ਆ, ਹੌਲੇ ਜਿਹੇ ਭਾਅ ਦੀ ਗਾਂ ਲੈ ਕੇ ਆ ਗਿਆ ਮਿੱਤਰੋ। ਕਿੰਨਾ ਦੁੱਧ ਆ, ਕੀ ਡਿਟੇਲ ਆ, ਕੀ ਮੁੱਲ ਆ, ਸਾਰੀ ਗੱਲਬਾਤ ਕਰਾ ਦੂੰਗਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਵੀਡੀਓ ਬਣਾਉਣਾ ਤੇ ਪਸ਼ੂ ਦਿਖਾਉਣਾ। ਆਓ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਪੰਮੇ ਬਾਈ ਠੀਕ ਠਾਕ ਆ ਵੀਰੇ?
ਬਹੁਤ ਵਧੀਆ ਵੀਰ, ਬਹੁਤ ਵਧੀਆ।
ਓਕੇ ਘਰ ਬਾਰ ਸਾਰਾ ਜੀ?
ਹਾਂ, ਮੈਂ ਕਹਿੰਦਾ ਵਧੀਆ ਵਧੀਆ ਵਧੀਆ।
ਚਲੋ ਸ਼ੁਕਰ ਆ। ਅੱਛਾ ਪੰਮੇ ਬਾਈ, ਜਿਹੜੀ ਗਾਂ ਆਪਾਂ ਵੇਚਣੀ ਆ ਇਹ ਕਿਵੇਂ ਆ?
ਹਾਂਜੀ ਹਾਂਜੀ, ਬਹੁਤ ਚੰਗੀ ਹੈ ਵੀਰੇ। ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਓਕੇ ਆ ਜਾਵਾਂ? ਪਹਿਲਾਂ ਲੱਤ ਦੱਸ ਯਾਰ, ਤੇਰੇ ਬੰਦੇ ਬਹੁਤ ਓਕੇ ਆ ਹੁਣ?
ਹਾਂ, ਲੱਤ ਸੈੱਟ ਹੈ ਵੀਰੇ, ਐ ਮਾਲਕ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਤੇ ਬਹੁਤ ਵਧੀਆ ਬਾਈ।
ਚਲੋ ਠੀਕ ਆ। ਅੱਛਾ
ਆਪਣਾ ਦੁੱਧ ਹੈਗਾ ਸੱਤ ਸਾਢੇ ਸੱਤ ਕਿਲੋ, ਆਪਾਂ ਛੇ ਕਹਿ ਕੇ ਦੇਣੀ ਆ।
ਠੀਕ ਆ ਜੀ। ਜੀ ਜੀ ਜੀ
ਆਪਣੇ ਘਰੇ ਸੱਤ ਵੇਰਾਂ ਚੋਲੇ, ਕੋਈ ਦਸ ਵੇਰਾਂ ਚੋਲੇ, ਹਨਾ। ਸੀਲ ਠੰਡੀ ਵਾਧੂ ਆ, ਜਿੱਥੇ ਪੈਰ ਰੱਖ ਲਿਆ ਨਿਆਣਾ ਪਾ ਕੇ, ਪਹਾੜਾ ਪਾਲਾ ਨਾ ਪਾਲਾ।
ਜੀ ਜੀ। ਤੇ ਚਵਾਈ ਕਿਵੇਂ ਆ ਜੀ?
ਮੈਂ ਇੱਕ ਨੰਬਰ ਚਵਾਈ ਆ, ਉਹ ਧਾਰਾ ਮਾਰ ਕੇ ਵਿਖਾ ਦੂੰਗਾ ਤੈਨੂੰ।
ਠੀਕ ਆ ਬਾਈ।
ਹਾਂ
ਅੱਛਾ ਬਾਈ, ਦੁੱਧ ਹੁਣ ਜੇ ਚੋਣ ਵਾਲਾ ਕੋਈ ਆ ਜਾਵੇ ਕਿੰਨਾ ਚਵਾ ਦੇਗਾ ਦੋਵਾਂ ਟਾਈਮਾਂ ਦਾ?
ਬਾਈ, ਛੇ ਕਿਲੋ ਜਾਣੀ ਦੁੱਧ ਤੈਨੂੰ ਸੱਤ ਸਾਢੇ ਸੱਤ ਕਿਲੋ ਆ, ਛੇ ਚਵਾਵਾਂਗੇ ਆਪਾਂ ਨੇ।
ਹਾਂ ਵੀ ਆਪਾਂ ਛੇ ਚਵਾ ਦਿਆਂਗੇ।
ਕੱਲ ਨੂੰ ਬੰਦਾ ਦੂਰੋਂ ਨੇੜੇ ਆਵੇ ਯਾਰ, ਹਨਾ।
ਹਾਂ ਹਾਂ ਠੀਕ, ਹਾਂ ਠੀਕ ਆ।
ਹਾਂ, ਖੱਜਲ ਖੁਆਰ ਨਾ ਹੋਵੇ।
ਅੱਛਾ ਕੋਈ ਬਣੀ ਬੁਣੀ ਬਾਰੇ ਦੱਸਿਆ ਬਾਈ ਤੈਨੂੰ?
ਹਾਂ ਬਾਈ, ਇਹ ਪੌਣੇ ਦੋਵਾਂ ਮਹੀਨਿਆਂ ਦੀ ਮਤਲਬ ਗੱਭਣੀ ਹੈ ਵੈੜ, ਪਰ ਆਪਾਂ ਜਿਵੇਂ ਮਤਲਬ ਟੀਕਾ ਭਰਿਆ ਪੌਣੇ ਦੋਵਾਂ ਮਹੀਨਿਆਂ ਦਾ ਵੀ ਮਾਲਕਾਂ।
ਵੀ ਆਪਾਂ ਐ ਆ ਵੀ ਤੂੰ ਹਜੇ ਚੈੱਕ ਨਹੀਂ ਕਰਾਈ।
ਹਾਂ, ਚੱਕਣੀ ਕਰਾਈ।
ਜੇ ਕੋਈ ਤੇਰੇ ਨਾਲ ਪੰਮੇ ਬਾਈ ਅਗਲਾ ਕਵੇ ਵੀ ਆ ਚੱਕ ਪੈਸੇ ਬਾਈ ਗਾਂ ਦੇ ਜਿੰਨੇ ਆ ਨਾ, ਤੂੰ ਮੰਨ ਲਾ ਵੀ ਜਿਹੜਾ ਫੰਡਰ ਦਾ ਸੌਦਾ ਤੇਰੇ ਨਾਲ ਇਸ ਤਰ੍ਹਾਂ ਕਰਾਂਗੇ, ਗੱਬਣ ਦਾ ਕਰਾਂਗੇ ਇਸ ਤਰ੍ਹਾਂ, ਡਾਕਟਰ ਅਸੀਂ ਆਪਦਾ ਲਿਆਵਾਂਗੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਐ ਨਹੀਂ ਵੀਰੇ ਕਰਨਾ ਆਪਾਂ, ਉਹ ਅਗਲੇ ਦੀ ਕਿਸਮਤ ਆ।
ਮੇਰੀ ਗੱਲ ਇੱਕੋ ਮਿੰਟ ਸੁਣੀ ਜੇ, ਤੂੰ ਚੈੱਕ ਕਰਵਾ ਕੇ ਤੇਰਾ ਵੀ ਫਾਇਦਾ ਹੋ ਜੂ, ਅਗਲਾ ਵੀ ਕਨਫਰਮ ਕਰ ਜੂਗਾ।
ਹਾਂ, ਕਈ ਵਾਰ ਬੰਦਾ ਮਤਲਬ ਨਾ ਚੈੱਕ ਨਹੀਂ ਹੁੰਦੀ, ਮੈਂ ਡਾਕਟਰ ਨੂੰ ਕਿਹਾ ਸੀ ਨਹੀਂ ਹੁੰਦੀ ਆ, ਪੌਣੇ ਕੁ ਦੋ ਮਹੀਨੇ ਨਹੀਂ ਹੁੰਦੀ, ਜਿਹੜੀ ਗਲਤ ਗੱਲ ਆ ਨਾ।
ਅੱਛਾ ਜੀ, ਦੋ ਪੌਣੇ ਦੋ ਮਹੀਨੇ ਦੀ ਵੈਸੇ ਕਰ ਤਾਂ ਦਿੰਦਾ ਡਾਕਟਰ। ਹੂੰ, ਢਾਈਆਂ ਤੇ ਕਰਾਉਣੀ ਚਾਹੀਦੀ ਹਨਾ।
ਹਾਂ ਹਾਂ, ਢਾਈਆਂ ਦੇ ਹੁੰਦੀ ਹੈ, ਨਹੀਂ ਗਲਤ ਕੰਮ ਕਰਨਾ।
ਹਾਂ
ਗਰਮੀ ਕਹਿੰਦੇ।
ਹਾਂ ਹਾਂ, ਗਰਮੀ ਕਰ।
ਗਰਮੀ ਕਰਕੇ ਨਹੀਂ ਕਰ, ਹਾਂ ਸਿਆਲੀ ਤੇ ਨਾ ਜੇ ਕਰ।
ਕਹਿੰਦਾ ਜਦੋਂ ਕਰਤੀ ਤਾਂ ਬੱਚਾ ਸੈੱਟ ਜੂ।
ਹੂੰ ਹੂੰ
ਹਾਂ, ਮਤਲਬ ਉਹ ਐਂ ਮੈਂ ਡਾਕਟਰ ਨਾਲ ਰਾਏ ਲਈ ਸੀ, ਉਵੇਂ ਕੋਈ ਨਹੀਂ, ਮਤਲਬ ਸੀਲ ਠੰਡੀ ਹੈ।
ਜੀਤੂ ਨੂੰ ਬੜੀ ਮਿਹਨਤ।
ਹੂੰ। ਅੱਛਾ ਆਪਾਂ ਪੰਮੇ ਬਾਈ ਦੁੱਧ ਛੇ ਸੱਤ ਕਿਲੋ ਤਿਆਰ ਆ, ਚਵਾਈ ਦੀ ਪੋਲੀ ਪੋਲੀ ਪੌਣੇ ਦੋ ਮਹੀਨੇ ਹੋ ਗਏ ਇਹਨੂੰ ਬਣੀ ਨੂੰ।
ਇੱਕ ਨੰਬਰ ਬਾਈ ਚਵਾਈ ਦੀ ਆਪਣਾ। ਪੌਣੇ ਦੋ ਮਹੀਨੇ ਹੋ ਗਏ ਆ।
ਅੱਛਾ ਸੂਆ ਦੂਜੇ ਲਈ ਗੱਭਣ ਹੋਊਗੀ ਫਿਰ ਇਹ?
ਹਾਂਜੀ ਹਾਂਜੀ, ਦੂਜੇ ਪਹਿਲੇ ਸੂਏ 'ਚ।
ਠੀਕ ਆ। ਅੱਛਾ ਬਾਈ ਪੰਮੇ ਰੇਟ ਕੀ ਰਹੂਗਾ ਯਾਰ ਫਿਰ? ਹੁਣ ਫੰਡਰਾਂ ਵਾਲਾ ਕਰੀ ਜਾਂਦਾ, ਇਹ ਨਾ ਸੋਚੀ ਵੀ ਮੰਨ ਲਾ ਇਹਦਾ ਅਗਲੇ ਨੂੰ ਵਿਹਲੀ ਮੰਨ ਕੇ ਦਸ ਨਿਬੇੜ ਦੇ ਕੰਮ ਐ ਠਾਟੇ ਮਾਟੇ ਬਾਰਾਂ ਹਜ਼ਾਰ ਦੀ ਦੇ ਦੇਂਗੇ।
ਨਹੀਂ, ਰੇਟ ਥੋੜੇ ਨਾਲ ਜਿੰਨੇ ਕੁ ਦੀ ਹੈਗੀ ਯਾਰ, ਹਨਾ, ਬਾਰਾਂ ਹਜ਼ਾਰ ਦੀ ਦੇ ਦਿਆਂਗੇ ਬਾਈ। ਹਾਂਜੀ ਹਾਂਜੀ।
ਇਹ ਨਾ ਹੋਵੇ ਕੋਈ ਲੈਣਾ ਜਦੋਂ ਬਾਅਦ ਚ ਕਵੇਂ ਬਾਰਾਂ ਹਜ਼ਾਰ ਪੰਜ ਸੌ ਲੈਣਾ।
ਨਹੀਂ ਯਾਰ, ਮਤਲਬ ਹੀ ਨਹੀਂ ਆਪਾਂ ਜੋ ਹਨਾ, ਬਾਰਾਂ ਹਜ਼ਾਰ ਦੀ ਕਹਿੰਦੇ।
ਹਾਂ ਤੇ ਮੈਂ ਦਸ ਹਜ਼ਾਰ ਨਾਲ ਨਾ ਸਰੂਗਾ ਯਾਰ, ਹਾਂ ਅਗਲੇ ਨੂੰ ਕਿਰਾਇਆ ਕਰੂਆ ਵੀ ਪੈਣਾ ਪੰਮੇ ਬਾਈ।
ਹਾਂ ਹਾਂ ਹਾਂ, ਥੋੜਾ
ਨਹੀਂ ਥੋੜਾ ਨਹੀਂ ਯਾਰ, ਮਨਾ ਯਾਰ ਹੁਣ ਜੇ ਕਿਸੇ ਨੇ ਭਲਾ ਮਹੂ ਤੋਂ ਲੈ ਲਈ ਜਾਂ ਕੋਟਕਪੂਰੇ ਤੋਂ ਲੈ ਲਈ, ਪੰਦਰਾਂ ਸੌ ਦੋ ਹਜ਼ਾਰ ਕਿਰਾਇਆ ਟਿਕਦਾ ਯਾਰ।
ਕਿਰਾਇਆ ਤਾਂ ਪੈਂਦਾ ਯਾਰ ਹਨਾ। ਨਹੀਂ ਬਾਂ ਤਾਂ ਤਾਂ ਕਰਨਾ ਪੈਣਾ ਤੂੰ ਰਾਏ ਦਾ।
ਹਾਂ ਦਸ ਦੀ ਦੇ ਦੇ ਬਸ, ਤੈਨੂੰ ਆ ਤੋਂ ਘੱਟ ਕੋਈ ਨਹੀਂ ਕਰਾ, ਛੋੜ ਕਰਦੀ ਅਗਲੇ ਨੂੰ ਆਏ ਨੂੰ, ਗੱਲ ਖਤਮ।
ਚੱਲ ਯਾਰ ਸਾਢੇ ਦਸ ਦੀ ਕਰ ਦੇ ਚੱਲ।
ਬਸ ਠੀਕ ਹੈ, ਚੱਲ ਯਾਰ। ਲੈ ਵੀ ਮਿੱਤਰੋ ਸਾਢੇ ਦਸ ਤੋਰ ਖਾ ਪੁੱਤ ਇੱਕ ਵਾਰੀ ਹੋਰ ਤੋਰਤੀ ਲੈ ਬਾਹਰ ਰਹਿਣ ਦੇ, ਰਹਿਣ ਦੇ, ਤੋਰਤੀ ਥਣ ਲੇਵਾ ਪੰਮੇ ਬਈ ਰਹਿਣ ਦੇ, ਲੇਵਾ ਵਿਖਾ ਦੇ ਇਹਦਾ ਨੇੜੇ ਤੋਂ।
ਹਾਂ ਲੈ ਫੜ ਇਹ ਤੋਰ, ਫੇਰ ਤੋਰ ਦਿੰਦਾ ਮੈਂ, ਲੈ ਫੜ। ਹਾਂ ਹਾਂ
ਸਾਢੇ ਦਸ ਹਜ਼ਾਰ ਦੀ ਚੜਾ ਕੇ ਲੈ ਜਿਓ। ਹੁਣ ਬਾਈ ਤੁਹਾਡੀ ਤਸੱਲੀ ਕਰਾਤੀ ਆ, ਛੇ ਕਿਲੋ ਦੁੱਧ ਮੰਨ ਕੇ ਖਰੀਦਿਓ।
ਹਾਂ ਲੈ
ਗੱਬਣ ਨੂੰ ਤੁਸੀਂ ਵਿਹਲੀ ਮੰਨਣਾ ਵਾ, ਗੱਬਣ ਤੁਹਾਡੀ ਕਿਸਮਤ ਆ ਵੀ ਨਿਕਲ ਆਵੇ ਨਾ ਨਿਕਲ ਆਵੇ, ਉਹ ਤੁਹਾਡੇ ਤੇ ਡਿਪੈਂਡ ਆ ਬਾਈ, ਠੀਕ ਆ।
ਪਰਲੇ ਪਾਸੇ ਕਰ ਲੈ ਕਿਉਂਕਿ
ਵੈੜ ਚੰਗੀ ਆ, ਸਾਂਭ ਲਿਓ, ਕੋਈ ਮਾੜੀ ਨਹੀਂ। ਅੱਜ ਕੱਲ ਪੰਦਰਾਂ ਸੋਲਾਂ ਹਜ਼ਾਰ ਦੀ ਅਸਰ ਵੱਛੀ ਆਉਂਦੀ ਆ ਜੇ ਆਪਾਂ ਲੈਣੀ ਹੋਵੇ ਤਾਂ ਮਿੱਤਰੋ, ਤੇ ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਗਾਂ ਉਹਨੇ ਦੁੱਧ ਦੇਣਾ ਜਾਂ ਸੂਣਾ ਜਾਂ ਰਹਿਣਾ ਜਾਂ ਕੀ ਕਹਿਣਾ।
ਚੱਲ ਚੱਲ
ਤੇ ਇਹ ਤੁਸੀਂ ਗਾਂ ਵਾ ਛੇ ਕਿਲੋ ਦੁੱਧ, ਚਾਹ ਤੁਹਾਡੀ ਬਣਾਉਣ ਲੱਗ ਪੈਣਾ ਇਹਨੇ ਅੱਜ ਤੋਂ ਬਾਅਦ ਲਿਜਾਣ ਤੇ ਬਾਈ ਫਾਇਦਾ ਘਾਟੇ ਵਾਲਾ ਸੌਦਾ ਨਹੀਂਗਾ। ਗਾਂ ਤੁਸੀਂ ਆਪਦੀ ਸਿਆਣਪ ਵਰਤਣੀ ਆ, ਕਿਉਂਕਿ ਤੁਸੀਂ ਹਰ ਇੱਕ ਨੇ ਜਿੰਨੇ ਜੇਬ ਚੋਂ ਪੈਸੇ ਕੱਢਣੇ ਨਾ, ਉਹਨੇ ਬਹੁਤ ਕੁਝ ਸੋਚਣਾ ਸੀ ਤਾਂ ਇਕੱਲਾ ਕਹਿ ਕੇ ਜਾਂ ਬੋਲ ਕੇ ਚਲੇ ਜਾਣਾ। ਉਹਨੇ ਆਪਦਾ ਘਰ ਵੇਖਣਾ, ਉਹਦਾ ਜੀਵਨ ਵੇਖਣਾ, ਪਤਾ ਨਹੀਂ ਆਂਢੀਆਂ ਤੋਂ ਫੜਨੇ, ਪਤਾ ਨਹੀਂ ਗੁਆਂਢੀਆਂ ਤੋਂ ਫੜਨੇ, ਪਤਾ ਨਹੀਂ ਕਿਹੜੀ ਚੀਜ਼ ਗਹਿਣੇ ਧਰਨੀ ਪੈਂਦੀ ਹੈ ਕਈ ਵਾਰੀ ਬਾਈ ਦੁੱਧ ਪੀਣ ਨੂੰ ਪਸ਼ੂ ਲੈਣ ਵਾਸਤੇ।
ਆ ਵੇਖਣਾ ਮੈਂ ਤਾਂ ਆਈ ਨਿਆਣਾ ਪਾ ਕੇ ਬਹਿ ਜਾਓ, ਕੋਈ ਵਾਸਤਾ ਹੀ ਨਹੀਂ। ਚੋਣ ਬਹੁਤ ਪੋਲੀ ਆ, ਆਈ ਨਿਆਣਾ ਪਾ ਕੇ ਬਹਿ ਜਾਓ।
ਹਾਂ ਤੇ ਨੰਬਰ ਮੈਂ ਬਾਈ ਨੰਬਰ ਦੱਸੀ ਵੀਰੇ ਹੈਂ,
ਲੈ ਬਾਈ ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ।
ਚੁਰਾਨਵੇਂ ਇੱਕ ਚੁਹੱਤਰ ਉਨਾਸੀ ਚਾਰ ਸਤਾਈ, ਚੁਰਾਨਵੇਂ ਇੱਕ ਸੌ ਚੁਹੱਤਰ ਉਨਾਸੀ ਚਾਰ ਸਤਾਈ, ਚੁਰਾਨਵੇਂ ਇੱਕ ਸੌ ਚੁਹੱਤਰ ਤੇ ਉਨਾਸੀ ਚਾਰ ਸਤਾਈ।
ਹਾਂਜੀ ਚਾਰ ਸਤਾਈ
ਤੇ ਆਹ ਬੰਦਾ ਇੱਧਰਲੇ ਪਾਸੇ ਪੰਮੇ ਬਾਈ ਦਾ ਮੁੰਡਾ ਵਾ, ਇਹ ਯਾਰ ਆਖੇ ਨਹੀਂ ਲੱਗਦਾ ਮੈਨੂੰ, ਪੰਮੇ ਬਾਈ ਨੇ ਦਿੱਤਾ ਲਾਂਭਾ।
ਚਾਰ ਸਤਾਈ। ਫੜੀ ਨਿਆਣਾ ਪਾ ਕੇ ਵਿਖਾ ਦਈਏ ਮਾੜੀ ਜਿਹੀ, ਫੜੀ ਨਿਆਣਾ ਫੜੀ,
ਹਾਂ ਇਹ ਨਾ ਬਾਈ ਲਾਂਭਾ ਦਵਾਇਆ ਇਹਨੇ ਮੈਨੂੰ, ਇਹਦੀ ਕਰਨੀ ਆ ਬਾਈ ਸਕੂਲ ਵਾਲੀਆਂ ਜੇ ਮੈਡਮਾਂ ਵੀਡੀਓ ਵੇਂਦੀਆਂ ਨਾ ਤੇ ਇਹਦੇ ਤੇ ਕਰਿਆ ਜੇ ਕਾਰਵਾਈ, ਜੇ ਸਰ ਵੀਡੀਓ ਵੇਂਦੇ ਤਾਂ ਵੀ ਕਰਿਆ ਜੇ ਇਹਦੇ ਤੇ ਕਾਰਵਾਈ।
ਭੱਜ ਕੇ ਫੜ ਕੇ ਭੱਜ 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 ਉਹ ਗਾਂਹ ਹੋ ਜਾ ਯਾਰ,
ਇਹ ਆਖੇ ਨਹੀਂ ਲੱਗਦਾ।
ਆਪਾਂ ਨਿਆਣਾ ਪਾ ਕੇ ਵਿਖਾ ਦਿੰਦੇ ਮੈਂ।
ਹੁਣ ਇਹਨੇ ਨਿਆਣਾ ਪਾਤਾ ਨਹੀਂ ਤਾਂ ਉਵੇਂ ਟੁੱਟ ਕੇ ਪੈਂਦਾ ਇਹ ਕਹਿੰਦਾ ਮੈਨੂੰ ਬਾਈ। ਹੁਣ ਫੜਾਇਆ ਕਰੇਂਗੇ ਨਾ ਗਾਂ?
ਹੋਰ ਫੜਾਉਣੇ ਹੀ ਆ ਅੱਗੇ ਵੀ।
ਫੜਾਉਣਾ ਹੀ ਆ। ਨਹੀਂ ਬਾਈ ਬੰਦਾ ਬਹੁਤ ਸਿਆਣਾ ਹੈ ਯਾਰ, ਹੱਸੀ ਜਾਈਦਾ ਇਹਦੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ ਮਿੱਤਰੋ।